ਇਹ ਬਾਈ ਮੰਗਲ ਦਾ ਬੇਟਾ ਹੈਗਾ ਤੇ ਇਹ ਪੋਤਰਾ।
ਹਾਂਜੀ ਬਾਈ, ਹਾਂਜੀ।
ਦੇਖ ਲਓ ਭਰਾਵੋ, ਤਿੰਨ ਪੀੜ੍ਹੀਆਂ ਇੱਥੇ ਫਿਰਦੀਆਂ ਨੇ। ਆਜੋ ਮੰਗਲ ਬਾਈ, ਤੁਸੀਂ ਵੀ ਅੱਗੇ ਆਜੋ।
ਘੋੜੇ ਦੀਆਂ ਵੀ ਤਿੰਨ ਪੀੜ੍ਹੀਆਂ ਤੇ ਬਾਪੂ ਦੀਆਂ ਵੀ ਤਿੰਨ।
ਤੇ ਹਾਂ, ਘੋੜੇ ਦੀਆਂ ਵੀ ਤਿੰਨ ਪੀੜ੍ਹੀਆਂ ਤੇ ਬਾਪੂ ਦੀਆਂ ਵੀ ਤਿੰਨ ਪੀੜ੍ਹੀਆਂ ਆਪਾਂ ਕਹਿ ਦਈਏ ਭਰਾਵੋ ਇੱਥੇ ਫਿਰਦੇ ਨੇ।
ਗਣਾਈਆਂ
ਤੇ ਸੂਰਜ ਤੋਂ ਵੀਰ ਆ ਗਿਆ, ਵੀਰ ਤੋਂ ਅੱਗੇ ਕੋਹੇ ਨੂਰ ਆ ਗਿਆ।
ਇਹ ਗੁਰੂ,
ਬਾਕੀ ਵੀਰ ਜੀ ਪਤਾ ਗੱਲ ਕੀ ਆ, ਕਈ ਸਾਨੂੰ ਕਹਿੰਦੇ ਵੀਰੇ।
ਹਾਂ ਹਾਂਜੀ, ਉਹ ਬਾਈ ਦੇ ਮਾਈਕ ਲਾ ਦੀ ਇੱਕ ਮਿੰਟ ਭਲਵਾਨ ਬਾਈ।
ਬਾਈ ਬਾਈ।
ਤੇ ਇਹ ਨਾ ਬਾਈ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹਨਾ, ਫੇਰ ਹੀ ਇਹ ਕੰਮ ਸੰਭਵ ਆ। ਹਾਂ ਬਾਈ ਜੀ,
ਬਾਕੀ ਵੀਰ ਜੀ ਸਾਨੂੰ ਕਈ ਕਹਿ ਦਿੰਦੇ ਵੀ ਇਹਨਾਂ ਨਵਾਂ ਘੋੜਾ ਰੱਖਿਆ। ਅਸੀਂ ਹਾਂ ਘੋੜਾ ਜ਼ਰੂਰ ਨਵਾਂ ਰੱਖਿਆ, ਬਾਕੀ ਜਿਹੜੇ ਸਾਡੇ ਦਾਦਾ ਜੀ ਨਾ, ਉਹਨਾਂ ਤੋਂ ਪਿੱਛੋਂ ਸਾਡੇ ਘਰ ਘੋੜੀ ਪੱਕੀ ਰਹੀ ਰਹੀ ਸਾਡੇ।
ਹਾਂ, ਹੂੰ, ਹਾਂ,
ਇੱਕ ਚੰਗੀ ਟੀਮ, ਚੰਗੀ ਪੈਦਾਵਾਰੀ ਹੋਵੇ।
ਹੂੰ,
ਸਾਡਾ ਇਹ ਫੀਸਾਂ ਵੱਖਰੀ ਗੱਲ ਹੈ, ਪੈਸਾ ਇੱਕ ਵੱਖਰੀ ਗੱਲ, ਪੈਸਾ
ਸਾਨੂੰ ਫੀਸ ਨਹੀਂ ਕੋਈ ਗੱਲ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਮੈਟਰ ਨਹੀਂ ਕਰਦਾ ਜੇ ਤੁਸੀਂ ਆਪਦੀ ਟੀਮ ਨੂੰ ਤਕੜਿਆਂ ਕਰ ਲਓਗੇ।
ਹੁਣ ਜਿਹੜੇ ਸਾਹਣ ਵਾਲੇ ਜਿਹੜੇ ਜਿੰਨਾ ਘੋੜੇ ਰੱਖੇ, ਉਹ ਰੇੜੇ ਵਾਲੀ ਘੋੜੀ ਤੇ ਘੋੜਾ ਨਹੀਂ ਛੱਡਦੇ, ਕਹਿੰਦੇ ਵੀ ਘੋੜਾ ਨਹੀਂ ਛੱਡਣਾ।
ਹਾਂ, ਉਹਨਾਂ ਨਾਲ ਹੁੰਦਾ ਮਾਰਕੀਟ ਡਾਊਨ ਹੁੰਦੀ ਹੈ।
ਸਾਡੇ ਜਿੱਥੋਂ ਇਹ ਘੋੜਾ ਆਇਆ ਲਾਡੀ ਵੀਰ ਹੋਣਾ ਕੋ, ਉਹ ਆਂਦਾ ਰੇੜੇ ਵਾਲੀ ਘੋੜੀ ਤੇ ਪਹਿਲਾਂ ਘੋੜਾ ਛੱਡਣਾ, ਉੱਥੋਂ ਮਾਰਕੀਟ ਵੱਜਣੀ, ਜੇ ਚੰਗੇ ਬੱਚੇ ਪੈਦਾ ਕਰੂਗਾ ਤੇ ਫਿਰ ਸਾਹਣ ਆ, ਤੇ ਚੰਗੇ ਘੋੜੀ ਦੇ ਤੇ ਚੰਗੇ ਬੱਚੇ ਪੈਦਾ ਕਰਨੇ।
ਹਾਂ ਠੀਕ ਹੈ, ਸਹੀ ਗੱਲ ਹੈ।
ਹੁਣ ਇਹਨੇ
ਹਾਂ, ਲੱਖ ਰੁਪਏ ਦੀ ਗੱਲ ਆ ਬਾਈ ਦੀ, ਕਹਿੰਦਾ ਚੰਗੀ ਘੋੜੀ ਤੇ ਚੰਗੇ ਬੱਚੇ ਪੈਦਾ ਕਰੂਗੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਬੱਲਾ ਵੇਰਕਾ ਮੰਡੀ ਤੇ ਪਹੁੰਚੇ ਆ, ਵਿਸਾਖੀ ਦਾ ਪਵਿੱਤਰ ਦਿਹਾੜਾ ਤੇ ਸੰਧੂ ਸਟੱਡ ਫਾਰਮ ਵਾਲੇ ਵੀਰਾਂ ਕੋਲੇ ਨਾ ਬਾਈ ਆਹ ਨੁਕਰਾ ਬਸ਼ੇਰਾ ਖੜਾ ਬਾਈ, ਦੇਖ ਲਓ। ਤੇ ਗੱਲਬਾਤ ਕਰਦੇ ਆ। ਇਹ ਬਾਈ ਹੋਰਾਂ ਨੇ ਜਿਵੇਂ ਜਾਣਕਾਰੀ ਦਿੱਤੀ ਵੀ ਆਪਾਂ ਮੋਟੀ ਜਾਣਕਾਰੀ ਦੱਸ ਦਈਏ ਤੁਹਾਨੂੰ। ਕੋਹੇਨੂਰ ਇਹਦਾ ਨਾਂ ਗਾ, ਸਾਨੀ ਨੁਕਰਾ ਘੋੜਾ ਸਟਾਲੀਅਨ ਕੋਹੇਨੂਰ ਵੀਰ ਘੋੜੇ ਦਾ ਬੱਚਾ, ਕੱਦ 64 ਪਲੱਸ। ਇਹਦਾ ਨਾਂ ਵੀ ਕੋਹੇਨੂਰ ਹੀ ਰੱਖਦਾ ਬਾਈ। ਠੀਕ ਹੈ, ਇਹਦਾ ਨਾਂ ਵੀ ਕੋਹੇਨੂਰ ਆ। ਤੇ ਬਾਈ ਮੰਗਲ ਸਿੰਘ ਸੰਧੂ ਜੀ, ਪਿੰਡ ਮੀਰਾਂਕੋਟ ਕਲਾਂ, ਭਿੱਟੇ ਵੱਢ, ਪੱਤੀ, ਅੰਮ੍ਰਿਤਸਰ ਦੇ ਵਿੱਚ ਰੱਖਿਆ ਵਿਆ। ਤੇ ਆਜੋ ਆਪਾਂ ਗੱਲ ਕਰਾਉਣੇ ਆ। ਤੇ ਨਾਲ ਦੇਖੋ ਬਈ ਆ ਛੋਟੇ ਛੋਟੇ ਬੱਚੇ ਆਏ। ਹੈਲੋ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ।
ਕੀ ਨਾਮ ਆ ਪੁੱਤ?
ਗੁਲਿਸ਼ਕਾ।
ਕਿਹੜੀ ਕਲਾਸ 'ਚ ਪੜ੍ਹਦਾ ਹੈ ਕਿ ਪੜ੍ਹਦਾ ਨਹੀਂ ਹੈਗਾ? ਤੇ ਵਧੀਆ ਲੱਗਿਆ ਇੱਥੇ ਆ ਕੇ ਘੋੜਿਆਂ ਦੇ ਮੇਲੇ 'ਚ? ਵਧੀਆ ਲੱਗਿਆ? ਠੀਕ ਆ ਬਾਈ, ਬਹੁਤ ਪਿਆਰੇ ਬੱਚੇ ਨੇ ਬਾਈ। ਦੇਖੋ ਆਹ ਦੇਖੋ ਜਵਾਕ। ਕੀ ਹਾਲ ਨੇ ਪੁੱਤ?
ਠੀਕ ਹੈ ਅੰਕਲ ਜੀ।
ਤੇ ਕੀ ਨਾਮ ਹੈ?
ਜਪਜੋਤ ਸਿੰਘ।
ਜਪਜੋਤ ਸਿੰਘ। ਇੱਥੇ ਕਿਵੇਂ ਵਧੀਆ ਲੱਗਦਾ ਘੋੜਿਆਂ ਦੇ ਮੇਲੇ 'ਚ ਆ ਕੇ?
ਹਾਂਜੀ।
ਠੀਕ ਹੈ, ਠੀਕ ਹੈ। ਮੰਗਲ ਸਿੰਘ ਦਾ ਪੋਤਾ ਹੈ, ਜਾਣੀ ਕਿ ਕਹਿ ਦਈਏ ਭਰਾਵੋ ਕੋਹੇਨੂਰ ਘੋੜੇ ਦਾ ਆਉਣ ਵਾਲਾ ਮਾਲਕ ਆ ਇਹ। ਇਹਨੇ ਅਗਲੇ ਸਮੇਂ ਦੇ ਵਿੱਚ ਇਸੇ ਨਹੀਂ ਸਾਂਭਣਾ। ਬਾਈ ਤੇ ਸਵਾਰੀ ਸੂਰੀ ਕਰਦਾ ਹੁੰਦਾ?
ਹਾਂਜੀ।
ਝੂਟੇ ਲੈਂਦਾ, ਪੂਰੇ ਨਜ਼ਾਰੇ ਲੈਂਦਾ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ ਹੈ?
ਸੈਕਿੰਡ। ਸੈਕਿੰਡ।
ਸੈਕਿੰਡ 'ਚ। ਚੱਲ ਬਹੁਤ ਵਧੀਆ ਪੁੱਤ। ਤੇ ਆ ਜਾਓ ਬਾਈ, ਗੱਲ ਕਰਦੇ ਆ ਇਧਰਲੇ ਪਾਸੇ। ਤੇ ਭਲਵਾਨ ਵੀਰ ਦਾ ਧੰਨਵਾਦ, ਜਿਹੜੇ ਵੀਰ ਨੇ ਸਾਨੂੰ ਵੀਰਾਂ ਕੋਲੇ ਲੈ ਕੇ ਆਇਆ, ਕਹਿੰਦਾ ਵੀ ਆਜੋ ਆਪਾਂ ਬਾਈਆਂ ਦੇ ਘੋੜੇ ਬਾਰੇ ਜਾਣਕਾਰੀ ਦਈਏ। ਤੇ ਭਲਵਾਨ ਬਾਈ, ਕਿੰਨੀ ਉਮਰ ਹੋ ਚੁੱਕੀ ਹੈ ਬਾਈ ਕੋਹੇਨੂਰ ਦੀ?
ਬਾਈ ਇਹ ਚਾਰ ਦੰਦ ਹੋ ਗਿਆ।
ਚਾਰ ਦੰਦ।
ਹਾਂਜੀ,
ਤੇ ਸਭ ਤੋਂ ਪਹਿਲਾਂ ਬਾਈ ਮੈਂ ਜਿੰਨੇ ਭਰਾ ਸਾਡੇ ਖੜੇ ਹੈਗੇ ਸਾਰਿਆਂ ਦਾ ਸਵਾਗਤ ਕਰਦਾ। ਆਜੋ ਬਾਪੂ ਜੀ, ਇਧਰਲੇ ਪਾਸੇ ਆਜੋ। ਧੰਨਵਾਦ ਸਾਡੇ ਸਾਰੇ ਵੀਰਾਂ ਦਾ। ਕਿਉਂ ਬਾਈ, ਇੱਕ ਘੋੜਿਆਂ ਵਾਲਾ ਮੇਲਾ ਆਪਾਂ ਕਹਿ ਦਈਏ ਇਹੋ ਜਿਹਾ ਉਹ ਹੁੰਦਾ, ਮੈਂ ਕਹਿੰਦਾ ਵੀ ਜਿਹਨੂੰ ਕਿਸੇ ਨੂੰ ਦਿਮਾਗੀ ਟੈਨਸ਼ਨ ਆ ਨਾ, ਉਹਨੂੰ ਇੱਕ ਵਾਰੀ ਉਰੇ ਛੱਡ ਜਾਓ ਮੰਡੀ ਦੇ ਵਿੱਚ, ਭਲਵਾਨ ਬਾਈ ਸੈੱਟ ਹੋ ਗਈ ਜਾਊ ਹਨਾ।
ਬਿਲਕੁਲ ਸੈੱਟ ਹੋ ਗਿਆ ਜੀ ਬਾਈ, ਬਿਲਕੁਲ।
ਬਿਲਕੁਲ। ਤੇ ਭਲਵਾਨ ਬਾਈ, ਇੱਕ ਵਾਰੀ ਆਪਣੇ ਵੀਰਾਂ ਬਾਰੇ ਇੰਟਰੋਡਕਸ਼ਨ ਕਰਵਾ ਦੇ ਵੀ ਕਿਹੜੇ ਕਿਹੜੇ ਵੀਰ ਖੜੇ ਨੇ ਆਪਣੇ ਕੋਲੇ ਬਾਈ।
ਬਾਈ ਇਹ ਸਾਰੇ ਹੀ ਕਹਿ ਲਓ ਕਿ ਆਪਣੀਆਂ ਸੱਜੀਆਂ ਖੱਬੀਆਂ ਦੇ, ਖਾਸ ਕਰਕੇ ਮੰਗੇ ਬਾਈ ਦੇ ਕਰਕੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਪਰਮਜੀਤ ਭਾਜੀ ਨੇ, ਠੀਕ ਹੈ ਜੀ। ਤੇ ਇਹ ਆ ਵੀਰ ਓਨਰ ਮੰਗਾ ਵੀਰ, ਇਹ ਸਾਡੇ ਵੀਰ ਜੀ ਹੋਰੀ, ਇਹਨਾਂ ਦਾ ਨਾਮ ਹਰਪਿੰਦਰ ਵੀਰ ਜੀ, ਤੇ ਆਪ ਦਾ ਆਪਦਾ ਨਾਮ ਬਾਕੀ ਜਿਹੜੇ ਸੌਰੀ ਆ ਮੈਂ ਸਾਰੇ ਵੀਰ, ਇਹ ਗੋਜੀ ਬਾਈ ਆ।
ਠੀਕ ਹੈ, ਹਰਪਿੰਦਰ ਵੀਰ, ਠੀਕ ਹੈ, ਠੀਕ ਹੈ।
ਹਾਂ, ਤੇ
ਤੇ ਇੱਕ ਇੱਥੇ ਚੰਗਾ ਬਰੀਡਰ ਬਾਈ ਖੜਾ, ਉਹਨੂੰ ਮਖੌਲ ਕਰੀ ਜਾਂਦੇ ਆ ਖੋਜੀ।
ਗੋਜੀ ਬਾਈ ਸਾਡਾ ਮੇਨ ਬਰੀਡਰ ਇਹੋ ਹੀ ਆ ਜੀ,
ਹਾਂ, ਮੇਨ ਬਰੀਡਰ ਇਹੀ ਆ ਭਰਾਵੋ। ਤੇ ਇਹਦੇ ਵੀ ਆਪਾਂ ਇੱਕ ਚੰਗੇ ਸਾਹਣ ਦੀ, ਇਹਨੇ ਸਾਹਣ ਤਿਆਰ ਕਰਿਆ, ਉਹਦੀ ਵੀਡੀਓ ਲੈ ਕੇ ਆਵਾਂਗੇ।
ਉਹ ਵੀ ਕਰਾਵਾਂਗੇ,
ਤੇ ਹਾਸੀਆਂ ਖੇਡੀਆਂ ਕਰੀਆਂ, ਮੈਂ ਕਹਿੰਦਾ ਵੀ ਬੰਦਿਆਂ ਕੋਲੇ ਆ ਕੇ ਐਂ ਲੱਗਾ ਮੈਨੂੰ ਯਾਰ 6 ਕਿਲੋ ਖੂਨ ਵੱਧ ਗਿਆ। ਤੇ ਹਾਂ ਬਾਈ, ਹੁਣ ਦਿਓ ਜਾਣਕਾਰੀ ਜੀ,
ਹੁਕਮ ਕਰੋ ਬਾਈ ਜੀ। ਇਹ
ਇਹਦੀ ਉਮਰ ਕਿੰਨੀ ਹੋ ਚੁੱਕੀ ਆ ਬਾਈ ਜਿੱਥੋਂ ਆਪਾਂ ਗੱਲ ਛੱਡੀ ਦੀ?
ਉਮਰ ਬਾਈ ਜੀ ਸਭ ਤੋਂ 4 ਦੰਦ ਹੋ ਚੁੱਕੀ ਹੈ ਜੀ।
ਠੀਕ ਹੈ ਬਾਈ,
ਇਹ ਸੂਰਜ ਘੋੜਾ ਸੀਗਾ ਜਿਹੜਾ ਮਿੰਟੂ ਰੋਡੇ ਵਾਲਾ, ਉਹਦਾ ਪੋਤਾ, ਵੀਰ ਦਾ ਪੁੱਤ ਆ, ਵੀਰ ਘੋੜੇ ਦਾ ਪੁੱਤ ਆ, ਠੀਕ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਔਰ ਸਾਡੇ ਮਤਲਬ ਮਾਝੇ ਦੇ ਵਿੱਚ ਕਹਿ ਲਓ, ਇਮਾਨਦਾਰੀ ਨਾਲ ਕਹੀਏ ਤਾਂ ਪੂਰੀ ਧੱਕ ਪਾਈ ਆ ਘੋੜੇ ਨੇ ਬਰੀਡਿੰਗ ਪੱਖੋਂ ਵੀ।
ਠੀਕ ਹੈ ਬਾਈ, ਠੀਕ ਹੈ,
ਨੀਲੀਆਂ ਚੰਬੀਆਂ ਘੋੜੀਆਂ ਤੋਂ ਜਿਵੇਂ ਆਪਾਂ ਅੱਗੇ ਗੱਲ ਕਰਦੇ ਸੀਗੇ, ਚੰਗੇ ਬੱਚੇ ਦੇ ਚੰਗੇ ਸੋਹਣੇ ਦਿੱਤੇ ਵੀ ਨੇ ਤੇ ਵਿਕੇ ਵੀ ਨੇ।
ਹਾਂ, ਠੀਕ ਹੈ,
ਤੇ ਇਸ ਵੇਲੇ ਟੌਪ ਦੇ ਰੇਟ ਤੇ ਜੇ ਕੋਈ ਬੱਚਾ ਵਿਕਾ ਤਾਂ ਸਾਡੇ ਮਾਝੇ 'ਚ, ਚਲੋ ਕੋਈ ਪਹਿਲੇ ਤੇ ਇਮਾਨਦਾਰੀ ਦੀ ਜਿਹੜੀ ਗੱਲ ਆ, ਜੋ ਮੈਂ ਵੇਖਿਆ, ਜੋ ਮੇਰੇ ਹੈਗਾ ਵੀ ਮੇਰੇ ਤਜਰਬੇ ਦੇ ਵਿੱਚ ਜਾਂ ਮੇਰੇ ਵੇਖਣ ਦੇ ਵਿੱਚ, ਇਹਦਾ ਬੱਚਾ ਬਹੁਤ ਬਸ਼ੇਰੀ ਇੱਕ ਮਹਿੰਗੀ ਵਿਕੀ ਹੈ 3.5 ਲੱਖ ਰੁਪਏ ਦੀ।
ਠੀਕ ਹੈ ਬਾਈ, ਹੂੰ ਹੂੰ, ਹਾਂ, ਠੀਕ ਹੈ ਬਾਈ,
ਉਹ ਪਰਮਜੀਤ ਭਾਜੀ ਦੀ ਘੋੜੀ ਤੋਂ ਸੀਗੀ, ਠੀਕ ਹੈ ਜੀ, ਨੀਲੀ ਘੋੜੀ ਸੀਗੀ।
ਠੀਕ ਹੈ। ਵੀ ਕਹਿ ਦਈਏ ਵੀ ਵਧੀਆ ਪ੍ਰਮਾਤਮਾ ਦੀ ਕਿਰਪਾ ਵੀ ਰਿਜ਼ਲਟ ਪੂਰਾ ਵਧੀਆ ਆਉਂਦਾ।
ਮੈਂ ਕਹਾ ਜੀ ਭਾਜੀ ਗੜਵਾਂਗੇ ਔਨ ਰਿਕਾਰਡ, ਜਿਹੜਾ
ਬਰੀਡਰ ਵਾਲੇ ਪਾਸੇ ਧੱਕ ਪਾਈ ਆ।
ਠੀਕ ਹੈ,
ਵੀ ਇੱਕ ਤਾਂ ਹੁੰਦਾ ਵੀ ਯਾਰ ਐਵੇਂ ਮੈਂ ਗੱਲਾਂ ਕਰੀ ਜਾਵਾਂ, ਘੋੜੀ ਦਾ ਮਾਲਕ ਵੀ ਇੱਥੇ, ਘੋੜਾ ਵੀ ਇੱਥੇ, ਉਹਦੀ ਵਛੇਰੀ ਜਿਹੜੀ ਆ, ਜਿਹੜੀ ਵਿਕੀ ਉਹ ਵੀ ਇੱਥੇ, ਹਨਾ।
ਹਾਂ, ਠੀਕ ਹੈ, ਉਹ ਵੀ ਇੱਥੇ, ਠੀਕ ਹੈ, ਬਿਲਕੁਲ,
ਤਾਂ ਹੁਣ ਅੱਗੋਂ ਜਾ ਕੇ ਉਹ ਵਛੇਰੀ, ਉਹ ਕਹਿੰਦੇ ਜੀ ਸਾਨੂੰ 5 ਲੱਖ ਮਿਲਦਾ ਸੀਗਾ, ਤੁਹਾਡੀ ਕਿਸਮਤ ਵੀ ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ, ਹਨਾ।
ਹਾਂ, ਵੀ ਉਹ ਤੁਹਾਡੀ ਕਿਸਮਤ, ਬਿਲਕੁਲ।
ਆਹ ਗੱਲ ਤਾਂ ਵਛੇਰੀ ਵੀ ਇਹਦੀ ਫੀਸ ਤੇ ਬਾਈ ਜੀ ਕਦੀ ਸਾਡੇ ਭਰਾ ਨੇ ਸਾਡੇ ਨਾਲ ਤੇ ਕੋਈ ਜਿੱਦ ਨਹੀਂ ਜੇ ਕੀਤੀ, ਤੇ ਬਾਕੀ ਇਹ ਦੱਸ ਦਿੰਦਾ ਵੀ ਕਿੰਨੀ ਕੁ ਫੀਸ ਹੈ।
ਤੇ ਇਹਦੀ ਫੀਸ ਵਗੈਰਾ ਫਿਰ ਬਾਈ ਕਿੰਨੀ ਹੈ? ਹਾਂ, ਤੇ ਲੈ ਪੁੱਛ ਲੈਂਦੇ ਬਾਈ ਨੂੰ। ਬਾਈ ਕਿੰਨੀ, ਮੰਗਲ ਬਾਈ ਕਿੰਨੀ ਫੀਸ ਰੱਖੀ ਆ ਬਾਈ? ਪਹਿਲਾਂ ਤੁਹਾਨੂੰ ਵਧਾਈਆਂ ਦੇ ਦਈਏ ਵੀ ਤੁਸੀਂ ਬਹੁਤ ਸੋਹਣਾ ਬਾਈ ਜਾਨਵਰ ਰੱਖਿਆ ਹਨਾ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਵੀਰ ਜੀ
ਤੇ ਸ਼ਾਰਟ ਸਾਡੇ ਮੁੰਡਿਆਂ ਨੇ ਲੈ ਲਏ, ਤੇ ਉਦੋਂ ਬਾਅਦ ਉੱਪਰ ਬਾਈ ਸਾਰਾ ਦਿਖਾ ਦਿਓ ਇਹਦੇ ਸੁੰਬ ਸੰਬ ਕਿਵੇਂ ਵੀ ਉਹ ਆ ਹਨਾ, ਕਿਉਂ ਵੀਰ ਖੜੇ ਨੇ ਸਾਰੇ, ਆਪਾਂ ਇਹਨਾਂ ਨੂੰ ਪਰਾਂ ਨਹੀਂ ਕਰ ਸਕਦੇ ਇੱਥੋਂ। ਤੇ ਵਧੀਆ ਰੌਣਕ ਮੇਲਾ ਲਾਇਆ ਹੋਇਆ ਹੈਗਾ, ਤੇ ਚੰਗੇ ਪੋਜ ਬਣਾ ਕੇ ਲਾ ਦਿਓ। ਆਪਾਂ ਕਹਿ ਦਈਏ ਵੀ ਮਾਝੇ ਦੀ ਸਾਹਣ ਆ ਬਾਈ ਘੋੜਾ ਇਹ, ਜਿਹਦੀਆਂ ਜੰਮਦੀਆਂ ਬੱਚੀਆਂ 3.5-3 ਲੱਖ ਦੀਆਂ ਵਿਕਦੀਆਂ ਨੇ ਬਾਈ ਹਨਾ। ਤੇ ਮੈਨੂੰ ਲੱਗਦਾ ਵੀ ਆਉਣ ਵਾਲੇ 2-4 ਮਹੀਨਿਆਂ ਦੇ ਵਿੱਚ ਬਾਈ ਇਹਨੇ ਨਾਂ ਪੂਰਾ ਫੁੱਲ ਕੱਢ ਜਾਣਾ ਰੱਬ ਦੀ ਕਿਰਪਾ ਨਾਲ। ਬਾਕੀ ਭਰਾਵਾ ਦੋਨੇ ਪਿਓ ਪੁੱਤ ਖੜੇ ਆ ਗਏ ਹਨਾ, ਨਾਲ ਪੂਰੀ ਫੈਮਿਲੀ ਆ।
ਪੂਰੀ ਬਲੱਡ ਲਾਈਨ
ਇਹ ਬਰਕਤ ਅਸਲ 'ਚ ਉੱਥੇ ਹੀ ਕਰਦੇ ਆ ਜਿੱਥੇ ਪੂਰਾ ਪਰਿਵਾਰ ਇਹਨਾਂ ਦੀ ਸੇਵਾ ਕਰਦਾ ਬਾਈ।
ਜਿੰਨੀਆਂ ਲਾਈਨਾਂ ਘੋੜੇ ਦੀਆਂ ਗਣਾਈਆਂ ਉਨੀਆਂ।
ਹਾਂ, ਸਹੀ ਗੱਲ ਹੈ, ਬਿਲਕੁਲ। ਤੇ ਅੱਛਾ ਬਾਈ, ਫੀਸ ਦਾ ਕੀ ਹਿਸਾਬ ਕਿਤਾਬ ਆ ਬਾਈ?
ਪਹਿਲਾਂ ਸਾਰੇ ਵੀਰਾਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ।
ਸਤਿ ਸ੍ਰੀ ਅਕਾਲ ਬਾਈ, ਮਿਹਰਬਾਨੀ ਜੀ।
ਸਤਿ ਸ੍ਰੀ ਅਕਾਲ ਜੀ। ਵੀਰ ਜੀ ਫੀਸ ਇਹਦੀ 11,000 ਰੱਖੀ।
11,000,
ਹਾਂਜੀ, ਬਾਕੀ ਮਾਨਤਾਨ ਕਰੀਦਾ ਵੀਰ ਜਿਹੜਾ ਕੋਈ ਆਵੇ।
ਠੀਕ ਹੈ,
ਬਾਕੀ ਜਿਹੜਾ ਕੋਈ ਰੇੜੇ ਵਾਲਾ ਘੋੜੀ ਲੈ ਕੇ ਆਉਂਦਾ ਆਪਾਂ ਉਹਨੂੰ ਨਹੀਂ ਮੋੜੀਦਾ, ਉਹਦਾ ਜ਼ਿਆਦਾ ਮਾਨਤਾਨ ਕਰੀਦਾ, ਕਿਸੇ ਨੂੰ ਨਹੀਂ ਨਾਰਾਜ਼ ਨਹੀਂ ਕਰਨਾ ਜੀ।
ਹੂੰ, ਠੀਕ ਹੈ।
ਬਈ ਜਿਵੇਂ
ਹਾਂਜੀ ਹਾਂਜੀ
ਮੁਫਤ ਵਾਲਾ ਰੇਟ ਹੀ ਰੱਖ ਰੱਖਿਆ ਬਾਈ ਯਾਰ ਮੇਰੇ ਹਿਸਾਬ ਨਾਲ ਤਾਂ।
ਚੰਗੀ ਚੰਗੀ ਆਵੇ
ਬਈ
ਹਾਂਜੀ।
ਘੋੜੀ ਤੇ ਭਰਾਈ।
ਹਾਂ,
ਇੱਕ ਚੰਗੀ ਟੀਮ, ਚੰਗੀ ਪੈਦਾਵਾਰੀ ਹੋਵੇ।
ਹੂੰ।
ਸਾਡਾ ਇਹ ਫੀਸਾਂ ਵੱਖਰੀ ਗੱਲ, ਪੈਸਾ ਇੱਕ ਵੱਖਰੀ ਗੱਲ, ਪੈਸਾ
ਸਾਨੂੰ ਫੀਸ ਨਹੀਂ ਕੋਈ ਗੱਲ।
ਬਿਲਕੁਲ
ਹਾਂਜੀ,
ਮੈਟਰ ਨਹੀਂ ਕਰਦਾ ਜੇ ਤੁਸੀਂ ਆਪਦੀ ਟੀਮ ਨੂੰ ਤਕੜਿਆਂ ਕਰ ਲਓਗੇ।
ਬਿਲਕੁਲ ਜੀ, ਬਿਲਕੁਲ।
ਹੁਣ ਜਿਹੜੇ ਸਾਹਣ ਵਾਲੇ ਜਿਹੜੇ ਜਿੰਨਾ ਘੋੜੇ ਰੱਖੇ, ਉਹ ਰੇੜੇ ਵਾਲੀ ਘੋੜੀ ਤੇ ਘੋੜਾ ਨਹੀਂ ਛੱਡਦੇ, ਕਹਿੰਦੇ ਵੀ ਘੋੜਾ ਨਹੀਂ ਛੱਡਣਾ।
ਹਾਂ, ਉਹਦੇ ਨਾਲ ਹੁੰਦਾ ਮਾਰਕੀਟ ਡਾਊਨ ਹੁੰਦੀ ਹੈ।
ਸਾਡੇ ਜਿੱਥੋਂ ਇਹ ਘੋੜਾ ਆਇਆ ਲਾਡੀ ਵੀਰ ਹੋਣਾ ਕੋ, ਉਹ ਆਂਦਾ ਰੇੜੇ ਵਾਲੀ ਘੋੜੀ ਤੇ ਪਹਿਲਾਂ ਘੋੜਾ ਛੱਡਣਾ, ਉੱਥੋਂ ਮਾਰਕੀਟ ਵੱਜਣੀ, ਜੇ ਚੰਗੇ ਬੱਚੇ ਪੈਦਾ ਕਰੂਗਾ ਤੇ ਫਿਰ ਸਾਹਣ ਆ, ਤੇ ਚੰਗੇ ਘੋੜੀ ਦੇ ਤੇ ਚੰਗੇ ਬੱਚੇ ਪੈਦਾ ਕਰਨੇ।
ਹਾਂ, ਠੀਕ ਹੈ, ਸਹੀ ਗੱਲ ਹੈ।
ਹੁਣ ਇਹਨੇ
ਹਾਂ, ਲੱਖ ਰੁਪਏ ਦੀ ਗੱਲ ਆ ਬਾਈ ਦੀ, ਕਹਿੰਦਾ ਚੰਗੀ ਘੋੜੀ ਤੇ ਚੰਗੇ ਬੱਚੇ ਪੈਦਾ ਕਰੂਗੀ। ਵੀ ਮਾਰਕੀਟ ਤਾਂ ਉਹ ਹੁੰਦੀ ਆ ਵੀ ਮਾੜੀ ਘੋੜੀ ਤੇ ਚੰਗਾ ਬੱਚੇ ਦਾ ਰਿਜ਼ਲਟ ਆਵੇ, ਹਨਾ।
ਹਾਂਜੀ, ਜੇ ਕੋਈ ਮਾੜਾ ਬੰਦਾ ਵੀ ਥੱਲੇ ਉੱਠ ਕੇ, ਅਸੀਂ ਵੀ ਥੱਲੜੇ ਲੈਵਲ ਤੋਂ ਤਾਂ ਹੁੰਦੇ, ਤੇ ਜੇ ਕੋਈ ਮਾੜਾ ਬੰਦਾ ਆਊਗਾ ਚੰਗੇ ਬੱਚੇ ਲਈ, ਉਹਨੂੰ ਫੇਰ ਹੀ ਜਾਣਕਾਰੀ ਵਧੂਗੀ ਉਹਦੀ ਵੀਰ ਜੀ।
ਹਾਂ, ਵਾਹ ਜੀ ਵਾਹ, ਇਹੀ ਸੋਚ ਆ ਭਰਾਵਾ ਜਿਹੜੇ ਤੇਰੇ ਤੇ ਪ੍ਰਮਾਤਮਾ ਦੀ ਕਿਰਪਾ, ਹਨਾ, ਸਭ ਤੋਂ ਵੱਡੀ ਗੱਲ ਸੋਚ ਦੀ ਆ।
ਹਾਂਜੀ, ਬਾਕੀ ਆਪਾਂ ਕਦੀ ਫੀਸ ਤੋਂ ਨਹੀਂ ਕਦੀ ਕਿਸੇ ਨੂੰ ਨਾਰਾਜ਼ ਕੀਤਾ, ਇਹ ਮਾਨਤਾ ਨਹੀਂ, ਜਿੱਦਾਂ ਮਰਜ਼ੀ ਕੋਈ ਗੱਲ ਹੀ ਨਹੀਂ ਹੈ।
ਠੀਕ ਆ ਬਾਈ। ਨਹੀਂ ਨਹੀਂ, ਬਿਲਕੁਲ ਬਾਈ।
ਹਾਂਜੀ
ਤੇ ਬਾਈ ਜੀ ਆਪਣਾ ਪਿੰਡ ਕਿੱਥੇ ਆ ਜਾਂਦਾ ਬਾਈ ਜੀ?
ਵੀਰ ਜੀ, ਸਾਡਾ ਪਿੰਡ ਮੀਰਾਂਕੋਟ ਆ, ਸ਼ਹੀਦ ਬਾਬਾ ਮਤਾਬ ਸਿੰਘ ਜਿਹਨਾਂ ਮੱਸੇ ਰੰਗੜ ਦਾ ਸਿਰ ਵੱਢਿਆ, ਮਸ਼ਹੂਰ ਪਿੰਡ ਆ ਜੀ ਸਾਡਾ ਇਹ।
ਹੂੰ। ਹਾਂ ਹਾਂ ਹਾਂ, ਹਾਂਜੀ ਹਾਂਜੀ, ਉੱਥੇ ਆ ਜਾਂਦਾ ਹੈਗਾ।
ਹਾਂਜੀ, ਮੀਰਾਂਕੋਟ। ਹਾਂਜੀ, ਮੀਰਾਂਕੋਟ ਕਲਾਂ, ਵੱਡਾ ਮੀਰਾਂਕੋਟ ਜੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਬਾਈ।
ਹਾਂਜੀ,
ਤੇ ਹੋਰ ਬਾਈ ਭਲਵਾਨ ਕੋਈ ਗੱਲਬਾਤ ਦੱਸਣੀ ਚਾਹੁੰਦੇ ਹੋ, ਕੋਈ ਗੱਲਬਾਤ, ਫਿਰ ਉਸ ਤੋਂ ਬਾਅਦ ਆਪਾਂ ਕਰੀਏ ਐਂਡ, ਹਨਾ।
ਹੁਕਮ ਕਰੋ ਬਈ, ਹੁਕਮ ਕਰੋ, ਹੁਕਮ ਕਰੋ ਬਾਈ ਜੀ, ਪੁੱਛੋ ਕੀ ਪੁੱਛਣਾ।
ਤੇ ਕੋਈ ਵੀ ਬਾਈ ਜਿਵੇਂ ਕੋਈ
ਉਹ ਕਹਿੰਦਾ ਚੰਗੀ ਤਰ੍ਹਾਂ ਪੁੱਛੋ ਬਾਈ।
ਬਾਈ ਬਾਰੀ ਕੋਈ ਗੱਲਬਾਤ ਦੱਸਣੀ ਹੋਵੇ।
ਉਹ ਕਹਿੰਦਾ ਵੀ ਜੋ ਵੀ ਪੁੱਛਣਾ ਬਾਈ ਹੁਣ ਆਉਣਾ।
ਹਾਂ, ਇਹ ਕਹਿੰਦਾ ਚੰਗੀ ਤਰ੍ਹਾਂ ਪੁੱਛੋ, ਸਹੀ ਗੱਲ ਆ ਬਾਈ।
ਹਾਂ ਵੀ ਚਿਰ ਬਾਅਦ ਆਉਣਾ ਫਿਰ ਜੀ ਆਇਆਂ ਕਰਦਾ ਹਨਾ।
ਨਹੀਂ ਨਹੀਂ, ਬਿਲਕੁਲ ਬਾਈ, ਬਿਲਕੁਲ।
ਐਂ ਆ ਬਾਈ ਜੀ, ਘੋੜੇ ਪੈਸਿਆਂ ਨਾਲ, ਸਾਡੀ ਜਿਹੜੀ ਸੋਚ ਹੈ ਪੈਸਿਆਂ ਨਾਲ ਨਹੀਂ ਆਉਂਦੇ ਹੁੰਦੇ ਜਿੰਨਾ ਚਿਰ ਗੁਰੂ ਮਹਾਰਾਜ ਦੀ ਕਿਰਪਾ ਨਹੀਂ ਹੁੰਦੀ।
ਠੀਕ ਆ ਬਾਈ, ਬਿਲਕੁਲ ਬਾਈ।
ਇੰਨੇ ਬੰਦੇ ਜੇ ਅੱਜ ਕੱਲ੍ਹ ਸਕੇ ਭਰਾਵਾਂ ਦਾ ਇਕੱਠ ਨਹੀਂ ਹੁੰਦਾ, ਪਰ ਵੇਖੋ ਅਸੀਂ ਕਿਸੇ ਨਾ ਕਿਸੇ ਜਰੀਏ ਨਾਲ ਜੇ ਇਕੱਠੇ ਆ।
ਹੂੰ। ਤੇ ਸਭ ਤੋਂ ਵੱਡੀ ਗੱਲ ਜਿਵੇਂ ਬਾਈ ਤੁਸੀਂ ਕਰੀ ਤੀ ਗੱਲ ਵੀ ਬਾਈ ਹੁਰੀ ਵੀ, ਬਾਈ ਦਾ ਬਾਪੂ ਵੀ ਇੱਥੇ ਆਇਆ ਪਿਆ ਹੈਗਾ।
ਹਾਂਜੀ ਹਾਂਜੀ
ਆ ਜਾਓ ਮਾੜੇ ਭਰਾਵੋ, ਕਰਾ ਦਈਏ ਦਰਸ਼ਨ। ਆ ਜਾਓ ਜੀ, ਆ ਜਾਓ ਬਾਪੂ ਜੀ, ਆ ਜਾਓ। ਤੇ ਆਇਆ ਤੂੰ ਵੀ ਆ ਜਾ। ਇਹ ਬਾਈ ਮੰਗਲ ਦਾ ਬੇਟਾ ਹੈਗਾ ਤੇ ਇਹ ਪੋਤਰਾ।
ਹਾਂਜੀ ਬਾਈ, ਹਾਂਜੀ।
ਦੇਖ ਲਓ ਭਰਾਵੋ, ਤਿੰਨ ਪੀੜ੍ਹੀਆਂ ਇੱਥੇ ਫਿਰਦੀਆਂ ਨੇ। ਆ ਜਾਓ ਮੰਗਲ ਬਾਈ, ਤੁਸੀਂ ਵੀ ਅੱਗੇ ਆ ਜਾਓ।
ਘੋੜੇ ਦੀਆਂ ਵੀ ਤਿੰਨ ਪੀੜ੍ਹੀਆਂ ਤੇ ਬਾਪੂ ਦੀਆਂ ਵੀ ਤਿੰਨ ਪੀੜ੍ਹੀਆਂ।
ਤੇ ਹਾਂ, ਘੋੜੇ ਦੀਆਂ ਵੀ ਤਿੰਨ ਪੀੜ੍ਹੀਆਂ ਤੇ ਬਾਪੂ ਦੀਆਂ ਵੀ ਤਿੰਨ ਪੀੜ੍ਹੀਆਂ ਆਪਾਂ ਕਹਿ ਦਈਏ ਭਰਾਵੋ ਇੱਥੇ ਫਿਰਦੇ ਨੇ।
ਗਣਾਈਆਂ
ਤੇ ਸੂਰਜ ਤੋਂ ਵੀਰ ਆ ਗਿਆ, ਵੀਰ ਤੋਂ ਅੱਗੇ ਕੋਹੇ ਨੂਰ ਆ ਗਿਆ।
ਇਹ ਗੁਰੂ,
ਬਾਕੀ ਵੀਰ ਜੀ ਪਤਾ ਗੱਲ ਕੀ ਆ, ਕਈ ਸਾਨੂੰ ਕਹਿੰਦੇ ਫਿਰ,
ਹਾਂ ਹਾਂਜੀ, ਉਹ ਬਾਈ ਦੇ ਮਾਈਕ ਲਾ ਦੀ ਇੱਕ ਮਿੰਟ ਭਲਵਾਨ ਬਾਈ।
ਬਾਈ ਬਾਈ
ਤੇ ਇਹ ਨਾ ਬਾਈ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹਨਾ, ਫੇਰ ਹੀ ਇਹ ਕੰਮ ਸੰਭਵ ਆ। ਹਾਂ ਬਾਈ ਜੀ।
ਬਾਕੀ ਵੀਰ ਜੀ ਸਾਨੂੰ ਕਈ ਕਹਿ ਦਿੰਦੇ ਵੀ ਇਹਨਾਂ ਨਵਾਂ ਘੋੜਾ ਰੱਖਿਆ। ਅਸੀਂ ਹਾਂ ਘੋੜਾ ਜ਼ਰੂਰ ਨਵਾਂ ਰੱਖਿਆ, ਬਾਕੀ ਜਿਹੜੇ ਸਾਡੇ ਦਾਦਾ ਜੀ ਨਾ, ਉਹਨਾਂ ਤੋਂ ਪਿੱਛੋਂ ਸਾਡੇ ਘਰ ਘੋੜੀ ਪੱਕੀ ਰਹੀ ਸਾਡੇ ਘਰ।
ਹਾਂ। ਹੂੰ।
ਸਾਡੇ ਕੋਲ ਘੋੜੀਆਂ
ਠੀਕ ਹੈ,
ਹਾਂਜੀ,
ਪੱਕੀਆਂ ਦੀਆਂ ਜਾਂਜਾਂ ਜਾਂਦੀਆਂ,
ਠੀਕ ਹੈ।
ਪੁਰਾਣੀਆਂ ਘੋੜਿਆਂ ਚੱਲੀਆਂ ਕੰਮ।
ਜਿਹੜੀਆਂ ਜੰਜਾਂ ਨਹੀਂ ਸਾਡੀ ਘੋੜੀ ਤੋਂ ਪਹਿਲੋਂ ਆਖਣਾ ਵਿਆਹ ਵਾਲੇ ਨੇ ਘੋੜੀ ਤਿਆਰ ਕਰ ਦੋ।
ਹਾਂ ਹਾਂ ਹਾਂ,
ਸਾਡੇ ਮਾਤਾ ਨੇ ਬਹੁਤ ਸੋਹਣਾ ਤਾਰੂ ਬਣਿਆ, ਕਾਠੀ ਬਣੀ ਹੋਈ ਹੋਣੀ
ਠੀਕ ਹੈ,
ਹਾਂਜੀ, ਕਈ
ਜੰਜ ਤੇ ਫਿਰ ਘੋੜੀ ਜਾਣੀ,
ਬਿਲਕੁਲ ਵੀ ਖੂਨ ਚ ਹੈਗੀ ਸੀ ਗੱਲ ਇਹ।
ਬੰਦੇ ਕਹਿ ਦਿੰਦੇ ਆ ਵੀ, ਅਸੀਂ ਅੱਜ ਮਤਲਬ ਵੀ ਦੂਜਾ ਇਹ ਨਵੇਂ ਬੰਦੇ ਆ, ਅਸੀਂ ਪੁਰਾਣੀ ਜਾਣਕਾਰੀ ਆ।
ਘੋੜੀ ਜੰਜ ਤੇ ਜਾਣੀ ਆ।
ਬਾਕੀ ਸਾਡੇ ਖਾਨਦਾਨੀ ਘੋੜੀਆਂ, ਘੋੜਾ ਜ਼ਰੂਰ ਹੈ ਸਾਡੇ ਕੋਲ ਤੀਸਰਾ ਘੋੜਾ ਆ ਗਿਆ ਜਿਹੜਾ ਅਸੀਂ ਲਿਆ ਵਾ ਹੁਣੇ, ਤੀਜਾ ਘੋੜਾ ਵਾ।
ਹੂੰ।
ਵੀ ਸੁੱਖ ਬਾਈ, ਬਾਈ ਹੋਰਾਂ ਜ਼ਮਾਨਾ ਵੇਖਿਆ ਕਿ ਜਿਵੇਂ ਅੱਜ ਕੋਈ ਮਹਿੰਗੀ ਗੱਡੀ ਤੇ ਬਰਾਤ ਲੈ ਕੇ ਜਾਂਦਾ,
ਹਾਂਜੀ
ਹਾਂ,
ਉਸ ਟਾਈਮ ਚੰਗੀ ਘੋੜੀ ਤੇ ਬਰਾਤ ਜਾਇਆ ਕਰਦੀ ਸੀਗੀ।
ਠੀਕ ਹੈ।
ਹਾਂਜੀ,
ਜਿਹੜਾ ਕੋਈ ਢੁੱਕਦਾ ਸੀਗਾ ਚੰਗੀ ਘੋੜੀ ਤੇ,
ਜਦੋਂ ਘੋੜੀ ਜਾਣੀ ਜੰਜ 'ਚ
ਹਾਂ,
ਉਸ ਉਸ
ਅੱਗੇ ਅੱਗੇ ਮੋਹਰੇ ਜਾਣੀ,
ਉਹ ਕੰਮ ਬਦਲਿਆ
ਹਾਂਜੀ
ਠੀਕ ਹੈ,
ਜਿਹੜਾ।
ਵੀ ਜਿਹੜੇ ਜਿਹਨੇ ਖੜਨੀ ਉਹਦੇ ਫਿਰ ਸੇਵਾ ਉੱਥੇ ਹੋਣੀ।
ਹਾਂਜੀ।
ਤਿੰਨ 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 ਦਿਨ ਜੰਜ ਡੱਕਣੀ, ਤਿੰਨ ਤਿੰਨ ਦਿਨ ਫਿਰ ਉੱਥੇ ਘੋੜੀ ਰਹਿਣੀ।
ਸਹੀ ਗੱਲ ਹੈ। ਹਾਂ, ਵਾਹ ਜੀ ਵਾਹ।
ਸਾਡੇ ਦਾਦੇ ਨੇ ਆਂਡੇ ਵਰਗੀ ਘੋੜੀ ਰੱਖੀ ਹੋਣੀ।
ਹਾਂ,
ਉਹਨਾਂ ਟਾਈਮਾਂ ਜਿਹੜੇ ਦੇਸੀ ਸਿੰਧੀ ਘੋੜੀਆਂ ਹੁੰਦੀਆਂ ਸੀ ਚਿੱਟੇ ਰੰਗ 'ਚ, ਉਹ
ਹਾਂ ਹਾਂ ਹਾਂ,
ਉਹਨੂੰ ਘਾਹ
ਘੋੜੀਆਂ।
ਠੀਕ ਹੈ।
ਖੋਦ ਕੇ ਪਾਉਣਾ ਨੇ। ਫਿਰ ਉਹਨੇ ਜਦੋਂ ਕਿਤੇ ਸ਼ਹਿਰ ਜਾਂ ਕਿਤੇ ਜਾਣਾ, ਉਹਨਾਂ ਦਿਨਾਂ 'ਚ ਕੋਈ ਰੇੜਾ ਟਾਂਗਾ ਨਹੀਂ।
ਹੂੰ, ਵਾਹ ਜੀ ਵਾਹ। ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਬਾਈ।
ਹਾਂਜੀ
ਤੇ ਆਹ ਬਾਈ ਹੋਰਾਂ ਦੇ ਨੰਬਰ ਨੇਗੇ ਪੁੱਤ, ਇੱਧਰ ਨੂੰ ਹੀ ਸਾਈਡ ਤੇ, ਇਹ 98768 17850, 98771 09577। ਤੇ ਬਾਈ ਇਹਦਾ ਮੁੰਡਿਆ ਸ਼ਾਰਟ ਫੋਟੋ ਵੀ ਖਿੱਚ ਲੈ ਤੇ ਆਪਾਂ ਉੱਪਰ ਲਾ ਦਾਂਗੇ। ਸੋ ਠੀਕ ਆ ਬਾਈ
ਬਾਕੀ ਬਾਈ
ਠੀਕ ਹੈ ਜੀ,
ਸੰਧੂ ਸਾਹਿਬ, ਧੰਨਵਾਦ ਜੀ। ਤੇ ਬਾਈ ਕਹਿੰਦਾ ਵੀ ਮੈਂ ਗੱਲਬਾਤ ਕਰਨੀ ਹੈਗੀ ਤੇ
ਬਾਕੀ ਤੁਹਾਨੂੰ ਨਾ ਕੋਈ ਦੇ ਦਾਂਗੇ ਆਪਣਾ ਇੱਕ ਦੋ ਬਸ਼ੇਰੀਆਂ ਦੀਆਂ ਫੋਟੋਆਂ, ਉਹ ਤੁਸੀਂ ਕਰ।
ਠੀਕ ਹੈ ਜੀ। ਹਾਂ, ਜਿਹੜਾ ਰਿਜ਼ਲਟ ਹੋਇਆ ਉਹ ਆਪਾਂ ਬਾਈ ਉੱਪਰ ਲਾ ਦਾਂਗੇ। ਬਾਈ ਜਹੂਰੀ ਕਹਿੰਦੇ ਵੀ ਇੱਕ ਦੋ ਬਸ਼ੇਰੀਆਂ ਦੀਆਂ ਫੋਟੋ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਮਿਹਰਬਾਨੀ, thank you ਬਾਈ ਜੀ।
ਹਾਂ ਠੀਕ ਹੈ, ਮਿਹਰਬਾਨੀ, ਧੰਨਵਾਦ ਬਾਈ ਜੀ।
ਓਕੇ ਜੀ।
ਹਾਂ।